ਤੇਰੀ ਸੌਂਹ ਮੈਨੂੰ ਰੱਬ ਮਿਲ ਜਾਣਾ ਸੀ, ਕਿਤੇ ਕੱਲਾ ਬਹਿ ਕੇ ਫੇਰਦਾ ਹੁੰਦਾ ਜੇ ਮਣ ਕੇ। ਤੇਰੀ ਸੌਂਹ ਨੀ ਰੱਬ ਮੈਨੂੰ ਮਿਲ ਜਾਣਾ ਸੀ, ਕਿਤੇ ਕੱਲਾ ਬਹਿ ਕੇ ਫੇਰਦਾ ਹੁੰਦਾ ਜੇ ਮਣ ਕੇ। ਤੇਰੇ ਜਿੰਨਾ ਪਿਆਰ ਜੇ ਮੈਂ ਕੰਡਿਆਂ ਨੂੰ ਕਰਦਾ, ਮੇਰੇ ਹੱਥਾਂ ਵਿੱਚ ਖਿੜ ਜਾਂਦੇ ਫੁੱਲ ਬਣ ਕੇ। ਅੰਬਰਾਂ ਤੋਂ ਗੁੰਮ ਹੋਏ ਤਾਰੇ ਲੱਭ ਲੈਣੇ ਸੀ, ਸਾਗਰਾਂ ਨੂੰ ਤਰ ਕੇ ਕਿਨਾਰੇ ਲੱਭ ਲੈਣੇ ਸੀ। ਅੰਬਰਾਂ ਤੋਂ ਗੁੰਮ ਹੋਏ ਤਾਰੇ ਲੱਭ ਲੈਣੇ ਸੀ, ਅੰਬਰਾਂ ਤੋਂ ਗੁੰਮ ਹੋਏ ਤਾਰੇ ਲੱਭ ਲੈਣੇ ਸੀ, ਸਾਗਰਾਂ ਨੂੰ ਤਰ ਕੇ ਕਿਨਾਰੇ ਲੱਭ ਲੈਣੇ ਸੀ। ਪਰਖਿਆ ਕਿਤੇ ਜਾਂ ਬੁਲਾ ਕੇ ਸੀ ਤੂੰ ਜਿੱਥੇ, ਉਸੇ ਵੇਲੇ ਤੇਰੇ ਕੋਲ ਆ ਕੇ ਤਣ ਕੇ। ਤੇਰੇ ਜਿੰਨਾ ਪਿਆਰ ਜੇ ਮੈਂ ਕੰਡਿਆਂ ਨੂੰ ਕਰਦਾ, ਮੇਰੇ ਹੱਥਾਂ ਵਿੱਚ ਖਿੜ ਜਾਂਦੇ ਫੁੱਲ ਬਣ ਕੇ। ਨੀ ਤੇਰੀ ਸੌਂਹ, ਤੇਰੀ ਸੌਂਹ, ਤੇਰੀ ਸੌਂਹ। ਜ਼ਿੰਦਗੀ ਦੀ ਹਰ ਇੱਕ ਖੁਸ਼ੀ ਦਾਅ ਤੇ ਲਾਤੀ, ਤੂੰ ਤਾਂ ਮੇਰੀ ਅੱਖੀਆਂ ਦੀ ਨੀਂਦ ਹੀ ਗਵਾਤੀ। ਜ਼ਿੰਦਗੀ ਦੀ ਹਰ ਇੱਕ।